ਤੁਸੀਂ ਸੁਣੋਗੇ ਅਧਿਆਇ ਵੀਹ, ਸਵੈ ਵਿਸ਼ਵਾਸ। ਜੇਕਰ ਕਿਸੇ ਵਿਅਕਤੀ ਦਾ ਵਿਸ਼ਵਾਸ ਮਾਪਿਆ ਜਾ ਸਕਦਾ ਹੈ, ਤਾਂ ਉਸ ਦੀਆਂ ਭਵਿੱਖੀ ਸਫਲਤਾਵਾਂ ਦਾ ਅਨੁਮਾਨ ਸਹਿਜੇ ਹੀ ਲਗਾਇਆ ਜਾ ਸਕਦਾ ਹੈ। ਕਿਸੇ ਵੀ ਵਿਅਕਤੀ ਨੇ ਕੋਈ ਵੀ ਮਹਾਨ ਕੰਮ ਦੁਬਿਧਾ ਜਾਂ ਸ਼ੰਕਾ ਦੀ ਹਾਲਤ ਵਿੱਚ ਨਹੀਂ ਕੀਤਾ। ਜੇਕਰ ਉਸ ਦਾ ਵਿਸ਼ਵਾਸ ਦ੍ਰਿੜ ਨਹੀਂ, ਤਾਂ ਉਸ ਦੇ ਯਤਨ ਵੀ ਅਜਿਹੇ ਹੀ ਹੋਣਗੇ। ਹਰ ਕੰਮ ਲਈ ਇਹ ਨਿਸ਼ਚਾ ਜ਼ਰੂਰੀ ਹੈ ਕਿ ਮੈਂ ਇਹ ਕੰਮ ਕਰ ਸਕਦਾ ਹਾਂ। ਇਸ ਲਈ ਹੀ ਕਿਹਾ ਜਾਂਦਾ ਹੈ ਕਿ ਹਰ ਵੱਡਾ ਕੰਮ ਕਰਨ ਵਾਲਾ ਆਗੂ ਜਾਂ ਨੇਤਾ ਆਪਣੇ ਉੱਪਰ ਵਿਸ਼ਵਾਸ ਕਰਦਾ ਹੈ ਅਤੇ ਆਤਮ ਵਿਸ਼ਵਾਸ ਹੀ ਸਾਨੂੰ ਉਹ ਮਾਰਗ ਦਿਖਾਉਂਦਾ ਹੈ ਜਿਸ ਤੇ ਚੱਲ ਕੇ ਅਸੀਂ ਉਹ ਹਰ ਵਸਤੂ ਪ੍ਰਾਪਤ ਕਰ ਸਕਦੇ ਹਾਂ ਜਿਹੜੀ ਸਾਡੇ ਲਈ ਸੰਭਵ ਹੈ। ਸਵੈ ਵਿਸ਼ਵਾਸ ਹੀ ਉਹ ਸ਼ਕਤੀ ਹੈ ਜਿਹੜੀ ਸਾਡੀਆਂ ਅੰਦਰੂਨੀ ਸੰਭਾਵਨਾਵਾਂ ਦੀ ਪ੍ਰੀਖਿਆ ਲੈ ਸਕਦੀ ਹੈ। ਸਾਡਾ ਵਿਸ਼ਵਾਸ ਸਾਨੂੰ ਮਹਾਨ ਕਾਰਜ ਕਰਨ ਲਈ ਪ੍ਰੇਰਿਤ ਕਰਦਾ ਹੈ, ਕਿਉਂਕਿ ਉਹ ਸਾਡੀਆਂ ਅੰਦਰੂਨੀ ਸੰਭਾਵਨਾਵਾਂ ਦਾ ਅਨੁਮਾਨ ਲਗਾ ਸਕਦਾ ਹੈ ਜਿਨ੍ਹਾਂ ਦੁਆਰਾ ਉਹ ਕਾਰਜ ਸੰਪੂਰਨ ਹੋ ਸਕਦਾ ਹੈ। ਬਹੁਤ ਸਾਰੇ ਲੋਕ ਇਹ ਕਿਹਾ ਕਰਦੇ ਹਨ ਕਿ ਜੇ ਮੇਰੇ ਵਿੱਚ ਫਲਾਨਾ ਗੁਣ ਹੁੰਦਾ ਤਾਂ ਮੈਂ ਬਹੁਤ ਕੁਝ ਕਰ ਸਕਦਾ। ਜੇ ਮੈਂ ਇੰਨਾ ਯੋਗ ਹੁੰਦਾ ਤੇ ਮੈਂ ਅਜਿਹਾ ਕੰਮ ਕਰਕੇ ਦਿਖਾਉਂਦਾ ਜਿਸ ਨੂੰ ਦੇਖ ਕੇ ਸਾਰਾ ਸੰਸਾਰ ਦੰਗ ਰਹਿ ਜਾਂਦਾ। ਪਰ ਸੱਚ ਇਹ ਹੈ ਕਿ ਪ੍ਰਸ਼ਨ ਗੁਣ ਜਾਂ ਯੋਗਤਾ ਦਾ ਨਹੀਂ, ਸਗੋਂ ਆਤਮ ਵਿਸ਼ਵਾਸ ਦਾ ਹੈ। ਗੱਲ ਇਹ ਨਹੀਂ ਹੁੰਦੀ ਕਿ ਸ਼ਿਕਾਇਤ ਕਰਨ ਵਾਲੇ ਵਿੱਚ ਯੋਗਤਾ ਜਾਂ ਗੁਣ ਨਹੀਂ ਹੁੰਦੇ, ਸਗੋਂ ਉਸ ਨੂੰ ਆਪਣੇ ਆਪ ਤੇ ਵਿਸ਼ਵਾਸ ਹੀ ਨਹੀਂ ਹੁੰਦਾ। ਭਾਵੇਂ ਉਸ ਵਿੱਚ ਕੰਮ ਕਰਨ ਦੀ ਪੂਰੀ ਯੋਗਤਾ ਹੁੰਦੀ ਹੈ ਅਤੇ ਉਹ ਜਾਣਦਾ ਵੀ ਹੈ ਕਿ ਉਸ ਨੂੰ ਉਹ ਕੰਮ ਕਰਨਾ ਚਾਹੀਦਾ ਹੈ, ਪਰ ਫਿਰ ਵੀ ਉਹ ਉਸ ਕੰਮ ਨੂੰ ਨਹੀਂ ਕਰਦਾ। ਕਿਉਂ? ਇਸ ਲਈ ਕਿ ਉਸ ਨੂੰ ਆਪਣੇ ਆਪ ਤੇ ਭਰੋਸਾ ਨਹੀਂ ਹੁੰਦਾ। ਜੇਕਰ ਸਾਨੂੰ ਆਪਣੇ ਆਪ ਤੇ ਭਰੋਸਾ ਹੈ, ਤਾਂ ਸਾਨੂੰ ਵੱਡੇ ਤੋਂ ਵੱਡੇ ਕੰਮ ਕਰਨ ਦੇ ਵਧੇਰੇ ਮੌਕੇ ਪ੍ਰਾਪਤ ਹੋਣਗੇ, ਬਜਾਏ ਉਸ ਦਸ਼ਾ ਦੇ ਜਦ ਸਾਨੂੰ ਆਪਣੇ ਆਪ ਉੱਪਰ ਵਿਸ਼ਵਾਸ ਨਹੀਂ ਹੁੰਦਾ। ਸਾਡੇ ਵਿੱਚੋਂ ਬਹੁਤੇ ਵਿਅਕਤੀਆਂ ਨੂੰ ਪਰਮਾਤਮਾ ਨੇ ਇਹ ਯੋਗਤਾ ਦਿੱਤੀ ਹੋਈ ਹੈ ਕਿ ਜਿਸ ਦੁਆਰਾ ਉਹ ਜੀਵਨ ਵਿੱਚ ਆਪਣੇ ਲਈ ਇੱਕ ਗੌਰਵਮਈ ਸਥਾਨ ਪ੍ਰਾਪਤ ਕਰ ਸਕਦੇ ਹਨ। ਜੇਕਰ ਸਾਡੇ ਵਿੱਚ ਕਿਸੇ ਚੀਜ਼ ਦੀ ਕਮੀ ਹੈ, ਤਾਂ ਉਹ ਕੇਵਲ ਇਸ ਗੱਲ ਦੀ ਕਿ ਸਾਨੂੰ ਆਪਣੇ ਆਪ ਤੇ ਹੀ ਵਿਸ਼ਵਾਸ ਨਹੀਂ, ਤੇ ਇਹ ਕਮੀ ਇਸ ਲਈ ਹੈ ਕਿ ਸਾਨੂੰ ਕੋਈ ਉਤਸ਼ਾਹਤ ਕਰਨ ਵਾਲਾ ਨਹੀਂ। ਯੋਗਤਾਵਾਂ ਅਤੇ ਸਮਰੱਥਾਵਾਂ ਸਾਡੇ ਅੰਦਰ ਕਿਰਿਆਹੀਨ ਅਵਸਥਾ ਵਿੱਚ ਪਈਆਂ ਹੋਈਆਂ ਹਨ। ਉਹਨਾਂ ਨੂੰ ਕੇਵਲ ਠੋਕਰ ਮਾਰਨ ਅਤੇ ਜਗਾਉਣ ਦੀ ਲੋੜ ਹੁੰਦੀ ਹੈ। ਸਾਨੂੰ ਚਾਹੀਦਾ ਹੈ ਕਿ ਆਪਣੀਆਂ ਸੁੱਤੀਆਂ ਹੋਈਆਂ ਸਮਰੱਥਾਵਾਂ ਨੂੰ ਝੰਜੋੜ ਕੇ ਜਗਾ ਦਈਏ।
ਜਿਵੇਂ ਸੋਨਾ ਕਦੇ ਵੀ ਧਰਤੀ ਦੀ ਉੱਪਰਲੀ ਤਹਿ ਤੋਂ ਪ੍ਰਾਪਤ ਨਹੀਂ ਹੁੰਦਾ, ਤੁਹਾਡੇ ਅੰਦਰ ਵੀ ਸੋਨੇ ਦੀ ਖਾਣ ਛੁਪੀ ਹੋਈ ਹੈ। ਉਸ ਤੱਕ ਪਹੁੰਚਣ ਲਈ ਤੁਹਾਨੂੰ ਕਠਿਨ ਅਤੇ ਦੁਰਗਮ ਘਾਟੀਆਂ ਵਿੱਚੋਂ ਦੀ ਲੰਘਣਾ ਪਵੇਗਾ ਅਤੇ ਆਪਣੀ ਪ੍ਰਕਿਰਤੀ ਦੀਆਂ ਅੜਚਣਾਂ ਨੂੰ ਦੂਰ ਕਰਨਾ ਪਵੇਗਾ। ਅਤੇ ਇਸ ਦੇ ਬਾਵਜੂਦ ਵੀ ਤੁਹਾਨੂੰ ਸ਼ੁੱਧ ਸੋਨਾ ਨਹੀਂ ਮਿਲੇਗਾ, ਬਲਕਿ ਕੱਚਾ ਸੋਨਾ ਹੀ ਮਿਲੇਗਾ, ਜਿਸ ਵਿੱਚ ਪੱਥਰ ਤੇ ਹੋਰ ਪਦਾਰਥ ਮਿਲੇ ਹੋਣਗੇ ਅਤੇ ਉਸ ਨੂੰ ਸਾਫ਼ ਕਰਨ ਲਈ ਹੋਰ ਮਿਹਨਤ ਕਰਨੀ ਪਏਗੀ। ਅਕਸਰ ਲੋਕ ਕਹਿੰਦੇ ਹਨ ਕਿ ਸਾਡੇ ਵਿੱਚ ਕੋਈ ਯੋਗਤਾ ਨਹੀਂ, ਕੋਈ ਗੁਣ ਨਹੀਂ, ਅਸੀਂ ਚੁਸਤ ਤੇ ਚਲਾਕ ਨਹੀਂ। ਸਕੂਲ ਵਿੱਚ ਆਪਣੇ ਸਹਿਪਾਠੀਆਂ ਵਿੱਚੋਂ ਸਭ ਤੋਂ ਪਿੱਛੇ ਰਹਿੰਦੇ ਹਾਂ। ਸਾਨੂੰ ਵਿਸ਼ਵਾਸ ਨਹੀਂ, ਚਾਹੇ ਅਸੀਂ ਕਿਤਨੀ ਵੀ ਕੋਸ਼ਿਸ਼ ਕਿਉਂ ਨਾ ਕਰੀਏ, ਕਿ ਅਸੀਂ ਸਫਲ ਹੋ ਜਾਵਾਂਗੇ। ਉਹਨਾਂ ਨੂੰ ਇਹ ਗਿਆਨ ਹੋਣਾ ਚਾਹੀਦਾ ਹੈ ਕਿ ਸਫਲ ਜੀਵਨ ਲਈ ਸਿੱਖਿਆ ਜਾਂ ਸਕੂਲੀ ਯੋਗਤਾ ਕੋਈ ਮਾਪਦੰਡ ਨਹੀਂ ਹੈ। ਸੰਸਾਰ ਵਿੱਚ ਕਈ ਅਜਿਹੇ ਮਨੁੱਖ ਹੋਏ ਹਨ ਜਿਨ੍ਹਾਂ ਨੇ ਬਹੁਤ ਮਹਾਨ ਕੰਮ ਕੀਤੇ ਹਨ। ਉਹ ਸਕੂਲ ਦੇ ਦਿਨਾਂ ਵਿੱਚ ਬਹੁਤ ਕਮਜ਼ੋਰ ਬੁੱਧੀ ਅਤੇ ਮੂਢ ਸਨ। ਆਪਣੀ ਕਲਾਸ ਵਿੱਚ ਉਹਨਾਂ ਨੇ ਕਦੇ ਕੋਈ ਉੱਚਾ ਸਥਾਨ ਪ੍ਰਾਪਤ ਨਹੀਂ ਕੀਤਾ ਸੀ। ਪਰ ਆਪਣੇ ਆਤਮ ਵਿਸ਼ਵਾਸ ਦੇ ਬਲ 'ਤੇ ਬਾਅਦ ਵਿੱਚ ਉਹਨਾਂ ਨੇ ਬਹੁਤ ਵਧੀਆ ਕੰਮ ਕੀਤੇ। ਇਹ ਵਿਸ਼ਵਾਸ ਹੀ ਸਾਡੇ ਗੁਪਤ ਗੁਣਾਂ ਦੇ ਜਿੰਦਰੇ ਖੋਲ੍ਹ ਦਿੰਦਾ ਹੈ ਅਤੇ ਸਾਨੂੰ ਸਾਡੇ ਗੁਣਾਂ ਅਤੇ ਯੋਗਤਾਵਾਂ ਦੇ ਪ੍ਰਦਰਸ਼ਨ ਦਾ ਮੌਕਾ ਪ੍ਰਦਾਨ ਕਰਦਾ ਹੈ। ਇਸ ਵਿਸ਼ਵਾਸ ਨੇ ਹੀ ਸੰਸਾਰ ਵਿੱਚ ਚਮਤਕਾਰ ਦਿਖਾਏ ਹਨ। ਜਿਸ ਗੱਲ ਨਾਲ ਤੁਹਾਡਾ ਆਤਮ ਵਿਸ਼ਵਾਸ ਵੱਧਦਾ ਹੈ, ਉਹੀ ਗੱਲ ਤੁਹਾਡੀਆਂ ਯੋਗਤਾਵਾਂ ਵਿੱਚ ਵੀ ਵਾਧਾ ਕਰਦੀ ਹੈ। ਜੇਕਰ ਤੁਹਾਨੂੰ ਆਪਣੇ ਆਪ 'ਤੇ ਵਿਸ਼ਵਾਸ ਹੈ, ਜੇਕਰ ਤੁਸੀਂ ਸਥਿਰ ਚਿੱਤ ਹੋ ਕੇ ਕੰਮ ਕਰਦੇ ਹੋ, ਤਾਂ ਇਸ ਗੱਲ ਦੀ ਚਿੰਤਾ ਨਾ ਕਰੋ ਕਿ ਤੁਹਾਡੀ ਸਿੱਖਿਆ ਘੱਟ ਹੈ ਜਾਂ ਤੁਹਾਡੀ ਯੋਗਤਾ ਜ਼ੀਰੋ ਹੈ, ਕਿਉਂਕਿ ਤੁਹਾਡੀ ਸਫਲਤਾ ਅਤੇ ਅਸਫਲਤਾ ਤੁਹਾਡੇ ਆਤਮ ਵਿਸ਼ਵਾਸ, ਸਥਿਰਤਾ ਅਤੇ ਸੰਘਰਸ਼ 'ਤੇ ਨਿਰਭਰ ਕਰਦੀ ਹੈ। ਬਹੁਤ ਸਾਰੇ ਨੌਜਵਾਨਾਂ ਦੇ ਕੰਮਾਂ 'ਤੇ ਵਿਸ਼ਵਾਸ ਨੇ ਜੋ ਅਦਭੁਤ ਪ੍ਰਭਾਵ ਪਾਇਆ ਹੈ, ਉਸ ਦਾ ਅਨੁਮਾਨ ਕੋਈ ਨਹੀਂ ਲਗਾ ਸਕਦਾ। ਦ੍ਰਿੜ ਵਿਸ਼ਵਾਸ ਅਤੇ ਦ੍ਰਿੜ ਸੰਕਲਪ ਦੇ ਮਾਰਗ ਵਿੱਚ ਕੋਈ ਵਸਤੂ ਰੁਕਾਵਟ ਨਹੀਂ ਬਣ ਸਕਦੀ। ਉਹ ਸਾਰੇ ਬੰਧਨਾਂ ਨੂੰ ਤੋੜ ਦਿੰਦਾ ਹੈ ਅਤੇ ਆਫਤਾਂ ਦੇ ਪਹਾੜਾਂ ਨੂੰ ਪੀਸ ਦਿੰਦਾ ਹੈ। ਧੰਨਵਾਦ।